ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਦਾ ਵਲੌਗ ਬਹੁਤ ਲੇਟ ਸ਼ੁਰੂ ਕਰ ਰਹੀ ਹਾਂ, ਟਾਈਮ ਹੀ ਨਹੀਂ ਮਿਲਿਆ ਮੈਨੂੰ ਵਲੌਗਿੰਗ ਕਰਨ ਦਾ। ਹੁਣ ਸ਼ਾਮ ਦੇ 6:30 ਹੋ ਰਹੇ ਨੇ। ਹੁਣ ਤਾਂ ਮੈਂ ਸਵੇਰੇ ਜਦੋਂ ਕਿਚਨ 'ਚ ਕੰਮ ਕਰਦੀ ਸੀ, cooking ਕਰਦੀ ਸੀ, ਮੈਂ ਥੋੜ੍ਹੇ ਥੋੜ੍ਹੇ ਕਲਿੱਪਸ ਬਣਾਏ ਸੀ, ਜੋ ਮੈਂ ਕੰਮ ਸੀ ਮੇਰਾ, ਤੇ ਉਹ ਕਲਿੱਪਸ ਬਣਾਏ ਸੀ। ਉਸ ਤੋਂ ਬਾਅਦ ਦਿਨੇ ਸਾਨੂੰ ਕੰਮ ਹੋ ਗਿਆ ਸੀ, ਕਿਤੇ ਚਲੇ ਗਏ ਤੇ ਵਲੌਗਿੰਗ ਦਾ ਮੈਨੂੰ ਟਾਈਮ ਹੀ ਨਹੀਂ ਮਿਲਿਆ ਹੈਗਾ। ਹੁਣ ਘਰੇ ਆਏ ਹਾਂ ਤੇ ਕੱਪੜੇ ਵਗੈਰਾ ਚੇਂਜ ਕਰਦੇ, ਮੈਂ ਕਿਹਾ ਦੇਖਦੇ ਹਾਂ, ਚਲੋ ਜਿੰਨਾ ਕੁ ਵਲੌਗ ਬਣਦਾ, ਜਿੰਨਾ ਕੁ ਸ਼ੂਟ ਹੁੰਦਾ ਮੈਂ ਕਰਦੀ ਹਾਂ। ਤੇ ਜੋ ਐਨੇ ਤੁਸੀਂ ਸਵੇਰ ਵਾਲਾ ਮੇਰਾ ਥੋੜ੍ਹਾ ਜਿਹਾ ਜੋ ਕਲਿੱਪਸ ਮੈਂ ਬਣਾਈ ਸੀ ਉਹ ਦੇਖੋ ਵੀ ਕੀ ਕਰਿਆ ਸੀ। ਤੇ ਹੁਣ ਮੈਂ cooking ਕੋਈ ਕਰਨੀ, ਜਸਟ ਆਟਾ ਗੁੰਨ ਕੇ ਫੁਲਕਾ ਬਣਾਉਣਾ। ਸਬਜ਼ੀ ਸਵੇਰ ਵਾਲੀ ਮੈਂ ਬਣਾਈ ਸੀ ਲੋਬੀਆ, ਸਵੇਰੇ ਉਹ ਪਈ ਹੈ, ਕਿਉਂਕਿ ਮੈਂ ਲੰਚ ਕੀਤਾ ਨਹੀਂ, ਅਸਰ ਚਲੇ ਗਏ ਸੀਗੇ ਬਾਹਰ। ਤੇ ਉਹ ਸਬਜ਼ੀ ਕੁਛ ਬਣਾਈ ਤਾਂ ਮੈਂ ਥੋੜ੍ਹੀ ਸੀ, ਬਣਾਉਣੀ ਬਹੁਤ ਥੋੜ੍ਹੀ ਆ, ਪਰ ਪਤਾ ਨਹੀਂ ਕਿਵੇਂ ਦੋ ਟਾਈਮ ਦੀ ਬਣ ਜਾਂਦੀ ਸਬਜ਼ੀ। ਇੱਕ ਟਾਈਮ ਦੀ ਬਣਾਉਣੀ ਹੁੰਦੀ ਹੈ ਜਦੋਂ ਵੀ ਚਣੇ ਰਾਜਮਾਂਹ ਕੁਛ ਵੀ ਮੈਂ ਕਰਾਂ ਤਾਂ ਦੋ ਟਾਈਮ ਦੀ ਬਣ ਜਾਂਦੀ। ਉਹ ਸਬਜ਼ੀ ਹੁਣ ਪਈ ਆ, ਬਣਾਉਣੀ ਨਹੀਂ ਹੈਗੀ, ਇੰਨਾ ਮੈਨੂੰ ਆਰਾਮ ਹੈ। ਐਂ ਤਾਂ ਮੈਨੂੰ ਪਤਾ ਨਹੀਂ ਸੀ ਵੀ ਜਾਣਾ ਪੈ ਜਾਊਗਾ, ਮੈਂ ਤਾਂ ਵੈਸੇ ਇੱਕ ਟਾਈਮ ਦੀ ਬਣਾਈ ਸੀ, ਪਰ ਚਲੋ ਵਧੀਆ ਹੋ ਗਿਆ ਵੀ ਦੋ ਟਾਈਮ ਦੀ ਪਈ ਆ। ਤੁਸੀਂ ਇਹਨੇ ਦੇਖੋ ਸਵੇਰ ਵਾਲੇ ਮਾਰਨਿੰਗ ਵਾਲੇ ਕਲਿੱਪਸ, ਉਸ ਤੋਂ ਬਾਅਦ ਮੈਂ ਤੁਹਾਨੂੰ ਮਿਲਦੀ ਹਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਥੋੜ੍ਹੀ ਜਿਹੀ ਕਰੀ shopping ਕਿਚਨ ਦੇ ਕੰਟੇਨਰਸ ਦੀ, ਤੇ ਫਿਰ ਮੈਂ ਤੁਹਾਨੂੰ ਉਹ ਦਿਖਾਉਂਦੀ ਹਾਂ ਥੋੜ੍ਹੇ ਟਾਈਮ ਬਾਅਦ। ਆ ਮੈਂ ਤਿਆਰੀ ਕਰਕੇ ਰੱਖੀ ਸੀ ਰਾਤ ਮਾਰਨਿੰਗ ਦੀ। ਹੁਣ ਮਾਰਨਿੰਗ ਦਾ ਟਾਈਮ 6:30 ਹੋ ਗਏ, ਚਾਹ ਪਾਣੀ ਪੀ ਲਿਆ। ਰਾਤ ਮੈਂ ਭਿਉਂਤੀ ਸੀ ਇਹ ਲੋਬੀਆ, ਸੋਇਆਬੀਨ, ਵਟਐਵਰ, ਰੌਂਗੀ ਵੀ ਕਹਿੰਦੇ ਨੇ। ਤੇ ਇਹਨੂੰ ਮੈਂ ਜਸਟ ਬੋਇਲ ਨਹੀਂ ਕਰਨਾ, ਤੜਕਾ ਲਗਾਇਆ, ਆਹ ਤਿਆਰੀ ਕਰੀ ਪਈ ਆ। ਮੈਂ ਮਸਾਲਾ ਪੀਸਦੀ ਹਾਂ, ਬਸ ਮਸਾਲਾ ਪੀਸ ਕੇ ਤੜਕਾ ਲਗਾ ਕੇ ਬਸ ਉਹਦੇ ਵਿੱਚ ਪਾ ਦੇਣਾ, ਠੀਕ ਹੈ। ਉਹ ਨਹੀਂ ਕਰਨਾ, ਇਹਨੂੰ ਬੋਇਲ ਨਹੀਂ ਮੈਂ ਪਹਿਲਾਂ ਕਰਦੀ। ਤੇ ਇੱਧਰ ਮੈਂ ਬ੍ਰੇਕਫਾਸਟ ਲਈ ਭਿਉਂਤੀ ਸੀ ਯੈਲੋ ਮੂੰਗੀ ਦਾਲ ਤੇ ਕਿਨੋਆ। ਦੋ ਕੜਛੀਆਂ ਯੈਲੋ ਮੂੰਗੀ ਦਾਲ ਦੀਆਂ ਧੋਵੀਂ ਦੀਆਂ ਤੇ ਇੱਕ ਕੜਛੀ ਕਿਨੋਆ ਦੀ, ਇਹ ਸੋਕ ਕਰੀ ਸੀ। ਪਾਣੀ ਕੱਢ ਕੇ ਐਕਸਟਰਾ ਫਿਰ ਇਹਨੂੰ ਪੀਸੂੰਗੀ। ਪਹਿਲਾਂ ਮਸਾਲਾ ਕਰੂੰ ਸਬਜ਼ੀ ਦਾ, ਸਬਜ਼ੀ ਬਣਨੀ ਰੱਖੂੰਗੀ, ਉਸ ਤੋਂ ਬਾਅਦ ਫਿਰ ਇਹਨੂੰ ਪੀਸ ਦੂੰਗੀ, ਨਾਲ ਨਾਲ ਬ੍ਰੇਕਫਾਸਟ ਦੀ ਤਿਆਰੀ ਹੋ ਜੂਗੀ। ਇਸ ਤਰ੍ਹਾਂ ਕੁਛ ਆਪਾਂ ਨੂੰ ਪਹਿਲਾਂ ਤਿਆਰੀ ਕਰਕੇ ਰੱਖਣੀ ਪੈਂਦੀ ਹੈ, ਫਿਰ ਸਵੇਰ ਨੂੰ ਕੁਛ ਨਾ ਕੁਛ ਬਣਦਾ। ਤੇ ਹੁਣ ਆਹ ਪੀਸਦੀ ਹਾਂ ਮਸਾਲਾ। ਇੱਧਰ ਮੈਂ ਦਾਲ ਤੇ ਕਿਨੋਆ ਵਾਲਾ ਬੈਟਰ ਪੀਸ ਲਿਆ, ਦਾਲ ਪੀਸ ਲਈ ਤੇ ਇੱਦਾਂ ਦਾ ਕੁਛ ਇਹ ਬੈਟਰ ਆ। ਜਦੋਂ ਮੈਂ ਸਬਜ਼ੀਆਂ ਪਾਉਂਗੀ ਉਦੋਂ ਇਹਦੀ ਕੰਸਿਸਟੈਂਸੀ ਮੈਂ ਠੀਕ ਕਰ ਲੂੰਗੀ, ਇੰਨੇ ਗਾੜ੍ਹੇ ਦੇ ਚੀਲੇ ਤਾਂ ਨਹੀਂ ਬਣਦੇ। ਸਬਜ਼ੀਆਂ ਚੋਪਿੰਗ ਕਰਨ ਵਾਲੀ ਰਹਿ ਗਈ ਬਸ, ਆਹ ਬੈਟਰ ਤਿਆਰ ਹੈ। ਤੇ ਇੱਧਰ ਸਬਜ਼ੀ ਨੂੰ ਲੱਗ ਗਿਆ ਤੜਕਾ। ਇਹ ਬਸ ਹੁਣ ਕੁੱਕਰ ਦਾ ਲਿਡ ਲਗਾਉਣਾ ਤੇ ਇਹਨੂੰ ਵਿਸਲਾਂ ਲਗਵਾਉਣੀਆਂ ਨੇ। ਸਬਜ਼ੀ ਬਣਨ ਲਈ ਮੈਂ ਇੱਧਰ ਰੱਖਤੀ। ਤੇ ਨਾਲ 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 ਭਾਂਡਿਆਂ ਦੀ ਟੋਕਰੀ ਵੀ ਧੋਤੀ ਗਈ। ਇੰਨੇ ਸਵੇਰੇ ਸਵੇਰੇ ਕੰਮ ਹੁੰਦੇ ਨੇ, 7 ਵੱਜ ਗਏ, ਅੱਧੇ ਘੰਟੇ ਵਿੱਚ ਮੈਂ ਇੰਨਾ ਕੰਮ ਕਰ ਲਿਆ। ਭਾਂਡੇ ਧੋਤੇ ਗਏ, ਸਬਜ਼ੀ ਨੂੰ ਤੜਕਾ ਲੱਗ ਗਿਆ, ਦਾਲ ਪੀਸ ਲਈ। ਟਾਈਮ ਹੋ ਰਿਹਾ 7:45 ਦਾ ਤੇ ਬਹੁਤ ਸਾਰੇ ਕੰਮ ਕਰ ਲਏ, ਸਬਜ਼ੀ ਬਣ ਗਈ। ਕਿਚਨ 'ਚ ਆਟਾ ਮੈਂ ਦੇਖਦੀ ਹਾਂ ਰਾਤ ਵਾਲਾ ਕਿੰਨਾ ਕੁ, ਥੋੜ੍ਹਾ ਬਹੁਤਾ ਲੋੜ ਪਊਗੀ। ਤੇ ਇੱਧਰ ਹੁਣ ਮੈਂ ਦਵਿੰਦਰ ਦੇ ਕੱਪੜੇ ਕੱਢੇ ਸੀਗੇ, ਇਹ ਵਾਸ਼ਡ ਨੇ, ਇਹਨਾਂ ਨੇ ਇਸ ਵਾਰ ਮੈਨੂੰ ਲੱਗਦਾ ਕੁਛ ਤਾਂ ਇਹਨਾਂ 'ਚ ਯੂਜ਼ ਨਹੀਂ ਕਰੇ, ਕੁਛ ਹੁਣ ਅੱਗੇ ਕੰਮ ਨਹੀਂ ਆਉਣਗੇ, ਜ਼ਿਆਦਾ ਠੰਡ ਵਾਲੇ ਨੇ। ਇਹ ਚੱਕ ਕੇ ਰੱਖ ਕੇ ਉਹਨੇ ਦੂਜੇ ਰੂਮ ਵਿੱਚ, ਇੱਦਾਂ ਹੌਲੀ ਹੌਲੀ ਅਲਮਾਰੀਆਂ 'ਚ ਕੱਪੜੇ ਕੱਢੀ ਜਾਂਦੀ ਹਾਂ, ਕੰਮ ਹਲਕਾ ਹੋਈ ਜਾਂਦਾ ਆਪਣਾ ਹੀ। ਤੇ ਡਸਟਿੰਗ ਕਰਤੀ ਲੌਬੀ ਦੀ, ਮੈਂ ਸਾਰੀ ਡਸਟਿੰਗ ਕਰਤੀ, ਆਪਣੇ ਰੂਮ ਦੀ ਡਸਟਿੰਗ ਕਰਤੀ।
ਕਿਉਂਕਿ ਹੁਣ ਟਾਈਮ ਕਾਫੀ ਮਿਲ ਜਾਂਦਾ ਆਪਾਂ ਨੂੰ ਜਲਦੀ ਉੱਠ ਕੇ। ਜਲਦੀ ਉੱਠਣ ਦਾ ਇਹ ਫਾਇਦਾ, ਹੁਣ ਮੈਂ ਸੋਚ ਰਹੀ ਹੋਰ ਵੀ ਜਲਦੀ ਉੱਠਿਆ ਕਰਾਂ, ਹਨਾ, ਫਿਰ ਚਾਅ ਜਿਹਾ ਚੜ੍ਹ ਜਾਂਦਾ। ਪਹਿਲਾਂ ਮੈਂ ਸਾਰਾ ਕਿਚਨ ਦਾ ਕੰਮ ਕਰਕੇ ਡਸਟਿੰਗ ਕਰਦੀ ਸੀ, ਹੁਣ ਮੈਂ ਇਹ ਸੋਚਿਆ ਵੀ ਥੋੜ੍ਹੀ ਥੋੜ੍ਹੀ ਮੈਂ ਪਹਿਲਾਂ ਹੀ ਕਰ ਲਿਆ ਕਰੂੰ ਬਿਜੀ ਟਾਈਮ ਕੱਢ ਕੇ। ਕਾਫੀ ਸਾਰੇ ਕੰਮ ਹੋ ਗਏ, ਫਿਰ ਆਪ ਨੂੰ ਵੀ ਚੰਗਾ ਲੱਗਦਾ, ਵਧੀਆ ਲੱਗਦਾ ਜਦੋਂ ਆਪਣੇ ਇੰਨੇ ਕੰਮ ਹੋ ਜਾਣ, ਫਿਰ ਰੈਸਟ ਮਿਲ ਜਾਂਦਾ। ਚਲੋ ਜੀ, ਹੁਣ ਮੈਂ ਆਹ ਕੱਪੜੇ ਰੱਖ ਕੇ ਆਉਂਦੀ ਦੂਜੇ ਰੂਮ ਵਿੱਚ। ਫਿਰ ਮੇਰੀ ਕੋਸ਼ਿਸ਼ ਆ ਕਿ ਮੈਂ ਨਹਾ ਲਾਂ, ਨਹਾ ਕੇ ਮੈਂ ਬ੍ਰੇਕਫਾਸਟ ਵਗੈਰਾ ਫਿਰ ਮੈਂ ਤਿਆਰ ਕਰਕੇ ਸਾਰਿਆਂ ਨੂੰ ਸਰਵ ਕਰਾਂ, ਆਪਣਾ ਬ੍ਰੇਕਫਾਸਟ ਫਿਰ ਕਰਾਂ, ਵੀ ਨਹਾਉਣ ਦਾ ਕੰਮ ਵੀ ਇਹਦੇ ਵਿੱਚ ਵਿੱਚ ਹੋ ਜਾ ਕਰੇ, ਕਿਉਂਕਿ ਹਾਲੇ ਜ਼ਿਆਦਾ ਗਰਮੀ ਨਹੀਂ। ਜਦੋਂ ਜ਼ਿਆਦਾ ਗਰਮੀ ਆਊਗੀ ਫਿਰ ਕੰਮ ਕੁਮ ਕਰਕੇ ਨਹਾਉਣਾ ਪਿਆ ਕਰੂ, ਪਸੀਨਾ ਆਇਆ ਕਰੂ, ਹੈ ਨਾ। ਹਜੇ ਸਟਿਲ ਮੌਸਮ ਠੀਕ ਹੈ। ਬ੍ਰੇਕਫਾਸਟ ਵਿੱਚ ਮੈਂ ਬਣਾ ਰਹੀ ਸੀ ਦਾਲ ਤੇ ਕੀਨੂਆ ਵਾਲੇ ਚੀਲੇ। ਵਿੱਚ ਬਰੀਕ ਸਬਜ਼ੀਆਂ ਪਾ ਲਈਆਂ ਜੋ ਵੀ ਤੁਹਾਡੇ ਕੋਲ ਹੈਗੀਆਂ, ਜਿਵੇਂ ਮੈਂ ਪਾਇਆ ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ, ਧਨੀਆ ਪਾ ਲਿਆ। ਕਿ ਇੰਨੀਆਂ ਕੁ ਚੀਜ਼ਾਂ ਤਾਂ ਕਾਮਨ ਨੇ, ਆਪਣੇ ਘਰੇ ਹੁੰਦੀਆਂ ਹੁੰਦੀਆਂ। ਜੋ ਵੀ ਚੀਜ਼ ਹੈਗੀ ਇੱਕ ਅੱਧੀ ਦੋ ਤਿੰਨ ਚੀਜ਼ਾਂ ਉਹ ਪਾ ਲਓ ਸਬਜ਼ੀਆਂ, ਬਹੁਤ ਟੇਸਟੀ ਚੀਲੇ ਬਣਦੇ ਨੇ। ਇੰਨੀਆਂ ਸਵਾਦ ਚੀਜ਼ਾਂ ਖਾ ਕੇ ਤਾਂ ਲੱਗਦਾ ਨਹੀਂ ਵੀ ਭਾਰ ਘਟਾਉਣਾ ਔਖਾ। ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢਣਾ ਪੈਂਦਾ cooking ਵਾਸਤੇ ਆਪਦੇ ਲਈ, ਪਰ ਭਾਰ ਘਟਾਉਣਾ ਔਖੀ ਗੱਲ ਨਹੀਂ ਕਹਿ ਸਕਦੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਹ ਵਾਲੀ ਕਿਊਟ ਕਿਊਟ ਜਿਹੀ ਚੀਜ਼, ਬਹੁਤ ਕਿਊਟ ਹੈ ਨਾ। ਇਹਦਾ ਆਹ ਜਿਹੜੇ ਮਟੀਰੀਅਲ ਆ ਸੈਰਾਮਿਕ ਦਾ, ਇਹ ਪਲਾਸਟਿਕ ਨਹੀਂ ਹੈਗਾ ਤੇ ਕਲਰ ਕੰਬੀਨੇਸ਼ਨ ਬਹੁਤ ਵਧੀਆ, ਕਿਊਟ ਬਹੁਤ ਆ। ਜਿਵੇਂ ਆਪਾਂ ਹੁੰਦਾ ਨਾ ਗਾਰਡਨਿੰਗ ਵਾਲਾ can ਹੁੰਦਾ, ਵਾਟਰਿੰਗ can ਹੁੰਦਾ, ਪਲਾਂਟਸ ਨੂੰ ਪਾਣੀ ਦੇਣ ਵਾਲਾ, ਉਵੇਂ ਇਹਦੀ ਸ਼ੇਪ ਬਣੀ ਹੋਈ ਹੈ। ਦੇਖੋ ਕਿੰਨਾ ਸੋਹਣਾ, ਬਹੁਤ ਹੀ ਕਿਊਟ ਲੱਗਿਆ ਮੈਨੂੰ ਇੱਕ ਨਜ਼ਰ 'ਚ ਹੀ। ਮੈਂ ਕਿਹਾ ਇਹ ਤਾਂ ਮੈਂ ਲੈਣਾ ਹੀ ਲੈਣਾ। ਪਲਾਸਟਿਕ ਵਾਲੇ ਹਾਲੇ ਘੱਟ ਸੋਹਣੇ ਲੱਗਦੇ ਨੇਗੇ, ਜਾਂ ਪਲਾਸਟਿਕ ਵਾਲਾ ਤੁਸੀਂ ਲੈ ਕੇ ਜੇ ਸੋਹਣਾ ਵੀ ਹੋਵੇ ਕੋਈ ਪਲਾਂਟ, ਉਹਨੂੰ ਸੈਰਾਮਿਕ ਦੇ ਪੋਟ ਵਿੱਚ ਰੱਖ ਦਿਓ, ਉਹ ਫੇਰ ਸੋਹਣੇ ਲੱਗਦੇ ਨੇ, ਹਨਾ। ਇਹ ਸੈਰਾਮਿਕ ਦਾ ਮਟੀਰੀਅਲ ਆ, ਇਹ ਆਇਆ 100 ਰੁਪੀਸ ਦਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਕੰਟੇਨਰਸ। ਇੱਕ ਸੈੱਟ ਮੈਂ ਲੈ ਕੇ ਆਈ ਆਹ ਵਾਲੇ ਕੰਟੇਨਰਸ ਦਾ, ਕਾਫੀ ਜ਼ਿਆਦਾ ਡਿਸਕਾਊਂਟ ਤੇ ਲੱਗੇ ਹੋਏ ਸੀ ਔਰ ਪਲਾਸਟਿਕ ਵੀ ਬਹੁਤ ਵਧੀਆ, ਕਿਉਂਕਿ ਆਪਾਂ ਨੂੰ ਵੀ ਇੰਨਾ ਐਕਸਪੀਰੀਅੰਸ ਹੋ ਗਿਆ, ਆਪਾਂ ਹੱਥ ਲਾਏ ਤੋਂ ਜੱਜ ਕਰ ਸਕਦੇ ਹਾਂ ਨਾ ਵੀ ਇਹ ਪਲਾਸਟਿਕ ਕਿਹੋ ਜਿਹੀ ਹੈਗੀ। ਉਹਨਾਂ ਨੇ ਸਾਨੂੰ ਓਪਨ ਪੀਸ ਦਿਖਾਈ ਸੀ, ਫੇਰ ਹੀ ਮੈਂ ਆਹ ਲੈ ਕੇ ਆਈ। ਮੈਂ ਕਿਹਾ ਕਿਉਂਕਿ ਮਟੀਰੀਅਲ ਕੋਈ ਵੀ ਹੈ, ਪਹਿਲਾਂ ਖੁੱਲ੍ਹਾ ਦੇਖ ਕੇ ਆਪਾਂ ਨੂੰ ਪਤਾ ਲੱਗਦਾ ਵੀ ਕਿਹੋ ਜਿਹਾ, ਹੱਥ ਲਾਏ ਤੋਂ ਪਤਾ ਲੱਗ ਜਾਂਦਾ ਪਲਾਸਟਿਕ ਕਿਹੋ ਜਿਹੀ, ਉਹ ਨਹੀਂ ਹੈਗੀ ਵੀ ਲਿਚਕ ਲਿਚਕ ਕਰਦੀ ਹੈ, ਬਹੁਤ ਵਧੀਆ ਪਲਾਸਟਿਕ ਹੈ। ਇਹ ਤਿੰਨ ਦਾ ਸੈੱਟ ਹੈ ਕੰਟੇਨਰਸ ਦਾ, ਔਰ ਲਿਡ ਵੀ ਬਹੁਤ ਅੱਛੇ ਨੇ, ਨਹੀਂ ਹੈਗੇ ਢਿੱਲੇ ਜਿਹੇ ਨੇ। ਇਹਨਾਂ ਦੀ ਡੈਪਥ ਬਹੁਤ ਵਧੀਆ, 2 ਕਿਲੋ ਦਾਲ ਚਾਵਲ ਕੁਛ ਵੀ ਆਰਾਮ ਨਾਲ ਆ ਜਾਣਗੇ ਇਹਦੇ ਵਿੱਚ। ਵੈਸੇ ਦਾਲ ਚਾਵਲ ਵਾਸਤੇ ਤਾਂ ਮੇਰੇ ਕੋਲ ਲੱਗੇ ਹੋਏ ਨੇ, ਮੈਂ ਵੈਸੇ ਹੀ ਲੈ ਕੇ ਆਈ ਹਾਂ, ਜਿਵੇਂ ਕੋਈ ਫਰਿੱਜ ਵਿੱਚ ਚੀਜ਼ ਰੱਖਣੀ ਹੈ, ਪਿਆਜ਼ ਜਿਵੇਂ ਗਰਮੀਆਂ ਜ਼ਿਆਦਾ ਛਿੱਲ ਕੇ ਰੱਖਦੇ ਹਾਂ, ਜਾਂ ਕੋਈ ਬਿਸਕਿਟ ਆਪਾਂ ਹੁਣ ਗਰਮੀਆਂ 'ਚ ਕਢਾਵਾਂਗੇ, ਪੰਜੀਰੀ ਪਾ ਲਈ, ਕੋਈ ਲੱਡੂ ਪਿੰਨੀਆਂ ਆਪਣੇ ਘਰੇ ਬਣ ਜਾਂਦੇ ਨੇ, ਕੋਈ ਮਠਿਆਈ ਆ ਜਾਂਦੀ ਸੁੱਕੀ, ਉਸ ਤਰ੍ਹਾਂ ਘਰੇ ਯੂਜ਼ ਕਰਨ ਨੂੰ ਲੈ ਕੇ ਆਈ ਕੰਟੇਨਰਸ। ਇਹ ਤਿੰਨ ਦਾ ਸੈੱਟ ਹੈ, ਇਹ ਹੈਗਾ 100 ਰੁਪੀਸ ਤੇ 3 ਆਏ ਨੇਗੇ। ਡਿਸਕਾਊਂਟ ਲੱਗਿਆ ਹੋਇਆ ਸੀਗਾ ਤਾਂ ਕਰਕੇ ਇਹ ਇੰਨੇ ਲੈਸ ਪ੍ਰਾਈਸ ਤੇ ਸੀ, ਅਦਰਵਾਈਜ਼ ਤਾਂ ਇਹ ਜ਼ਿਆਦਾ ਸੀ ਇਹਨਾਂ ਦਾ ਪ੍ਰਾਈਸ। ਇਹ ਹੈਗੇ 100 ਰੁਪੀਸ ਤੇ 3 ਕੰਟੇਨਰਸ। ਉਸ ਤੋਂ ਬਾਅਦ ਮੈਂ ਲੈ ਕੇ ਆਈ ਹਾਂ ਇੱਕ ਬ੍ਰੈਡ ਲਈ।
ਆਹ ਵਾਲਾ ਮੈਂ ਬ੍ਰੈਡ ਲਈ ਲੈ ਕੇ ਆਈ ਹਾਂ। ਜਿਵੇਂ ਹੁਣ ਸਰਦੀ ਵਿੱਚ ਤਾਂ ਬ੍ਰੈਡ ਬਾਹਰ ਰਹਿੰਦੀ, ਪਰ ਗਰਮੀ ਵਿੱਚ ਫਰਿੱਜ ਵਿੱਚ ਰੱਖਦੇ ਹਾਂ, ਫਿਰ ਪੈਕੇਟ ਜੇ ਡੋਰ 'ਚ ਰੱਖ ਦੋਗੇ, ਫਿਰ ਵਾਟਰ ਬੋਟਲ ਪਈ ਹੁੰਦੀ, ਉਹਦੇ ਨਾਲ ਦੱਬ ਜਾਂਦਾ, ਸ਼ੇਪ ਖਰਾਬ ਹੋ ਜਾਂਦੀ, ਸਲਾਈਸ ਪਿਚਕ ਜਾਂਦੇ ਨੇਗੇ। ਇਹਦੇ ਵਿੱਚ ਤੁਸੀਂ ਬ੍ਰੈਡ ਦਾ ਪੈਕੇਟ ਰੱਖ ਦਿਓ ਫਰਿੱਜ ਵਿੱਚ, ਇੱਕ ਤਾਂ ਵੈਸੇ ਫਰਿੱਜ ਦੀ ਲੁੱਕ ਵਧੀਆ ਆਉਂਦੀ ਹੈ, ਔਰਗਨਾਈਜ਼ ਜਿਹਾ ਲੱਗਦਾ ਤੇ ਆਪਣੇ ਬ੍ਰੈਡ ਨਹੀਂ ਖਰਾਬ ਹੁੰਦੇ, ਸਲਾਈਸ ਨਹੀਂ ਖਰਾਬ ਹੁੰਦੇ। ਉਸ ਪਰਪਸ ਲਈ ਲੈ ਕੇ ਆਈ ਹਾਂ। ਜੇ ਹੁਣ ਬ੍ਰੈਡ ਲਈ ਨਹੀਂ ਯੂਜ਼ ਕਰ ਰਹੇ ਤਾਂ ਕਿਸੇ ਹੋਰ ਪਰਪਸ ਲਈ ਜਿਵੇਂ ਮਰਜ਼ੀ ਯੂਜ਼ ਕਰ ਲਓ, ਪਰ ਮੈਂ ਗਰਮੀਆਂ ਵਿੱਚ ਬ੍ਰੈਡ ਲਈ ਲੈ ਕੇ ਆਈ ਹਾਂ ਇਹ ਵਾਲਾ ਕੰਟੇਨਰ। ਇਹ ਵੀ 100 ਰੁਪੀਸ ਦਾ ਇੱਕ ਹੈਗਾ ਕੰਟੇਨਰ, ਇਹ 100 ਰੁਪੀਸ ਦਾ ਸਿੰਗਲ ਪੀਸ। ਤੇ ਉਸ ਤੋਂ ਬਾਅਦ ਲੈ ਕੇ ਆਈ ਹਾਂ ਆਹ ਵਾਲਾ ਕੰਟੇਨਰ। ਇਹ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਿਆ ਨਾ, ਪਰ ਇੱਕ ਹੀ ਪੀਸ ਮਿਲਿਆ ਮੈਨੂੰ, ਦੋ ਪੀਸ ਸੀ, ਇੱਕ ਡੈਮੇਜ ਸੀਗਾ, ਇੱਕ ਸੀ। ਮੈਂ ਉਹਨਾਂ ਨੂੰ ਬਹੁਤ ਕਿਹਾ ਵੀ ਹੋਰ ਦੇਖ ਲਓ, ਹੋਰ ਦੇਖ ਲਓ, ਕਹਿੰਦੇ ਨਹੀਂ ਹੋਰ ਹੈ ਨਹੀਂ ਇਹਦੇ ਨਾਲ ਦੇ, ਸਿਰਫ ਤੁਹਾਨੂੰ ਦੋ ਮਿਲਣਗੇ, ਇੱਕ ਉਹਦੇ ਵਿੱਚ ਟੁੱਟਿਆ ਹੋਇਆ ਸੀਗਾ। ਔਰ ਇਹਦਾ ਪ੍ਰਾਈਸ ਵੀ 100 ਰੁਪੀਸ ਆ। ਇਹਦਾ ਇੰਨਾ ਸੋਹਣਾ ਅੰਦਰੋਂ ਡੂੰਘਾ ਵੀ ਕੈਪੈਸਿਟੀ ਬਹੁਤ ਵਧੀਆ ਤੇ ਜਗ੍ਹਾ ਘੱਟ ਰੋਕਦਾ, ਕਿਉਂਕਿ ਹਾਈਟ ਜ਼ਿਆਦਾ ਹੈ ਨੀਚੋਂ ਤਾਂ ਇਹਦੀ ਜਗ੍ਹਾ ਇੱਦਾਂ ਹੈ ਰੈਕਟੈਂਗੂਲਰ ਸ਼ੇਪ ਵਿੱਚ ਹੈ ਤੇ ਘੱਟ ਰੋਕਦਾ। ਜਿਵੇਂ ਫਰੀਜ਼ਰ ਵਿੱਚ ਕੁਛ ਪਾ ਕੇ ਰੱਖਣਾ ਹੈ ਨਾ, ਜਾਂ ਵੈਸੇ ਵੀ ਕੋਈ ਆਪਾਂ ਰੱਖਣਾ ਤਾਂ ਜਗ੍ਹਾ ਘੱਟ ਰੋਕਦਾ। ਇਹ ਜਿਹੇ ਕੰਟੇਨਰਸ ਆਪਾਂ ਨੂੰ ਹੁੰਦਾ ਵੀ ਕਿ ਜਗ੍ਹਾ ਘੱਟ ਆ, ਘੱਟ ਵਾਲਾ ਕੋਈ ਹੋਵੇ ਜਿਹਦੀ ਜਗ੍ਹਾ ਘੱਟ ਰੋਕੇ। ਇਹ ਸਿਰਫ ਮੈਨੂੰ ਇੱਕ ਪੀਸ ਹੀ ਮਿਲਿਆ, 100 ਰੁਪੀਸ ਦਾ ਇੱਕ ਪੀਸ। ਤੇ ਉਸ ਤੋਂ ਬਾਅਦ ਆਹ ਵਾਲੇ ਕੰਟੇਨਰਸ, ਇਹ ਵੀ ਮੈਂ ਦੋ ਲੈ ਕੇ ਆਈ ਹਾਂ। ਇਹ ਬਰਤਮਾਨ ਵਾਂਗੂ ਨੇ, ਅੱਛੀ ਖਾਸੀ ਪਲਾਸਟਿਕ ਹੈ ਵੀ, ਉਹ ਢਿੱਲੀ ਜਿਹੀ ਉਹ ਪਲਾਸਟਿਕ ਨਹੀਂ ਹੈਗੀ ਹੈ ਨਾ, ਉਹਦੀ ਫੀਲ ਹੀ ਅੱਛੀ ਨਹੀਂ ਆਉਂਦੀ ਉਹ ਪਲਾਸਟਿਕ ਦੀ ਸਸਤੀ ਵਾਲੀ ਤਾਂ। ਤੇ ਇਹਦਾ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਓਨਲੀ 60 ਰੁਪੀਸ, 60 ਰੁਪਏ ਦਾ ਇੱਕ ਕੰਟੇਨਰ। ਇਹ ਇੰਨਾ ਵੱਡਾ, ਮੇਰੀ ਇੱਕ ਕਿੱਟ ਨਾਲੋਂ ਵੀ ਹਾਈਟ ਜ਼ਿਆਦਾ ਇਹਦੀ, ਇੰਨਾ ਵੱਡਾ ਕੰਟੇਨਰ ਹੈ ਇਹ। ਜਿਵੇਂ ਕੋਈ ਅਚਾਰ ਪਾਉਣਾ ਹੈ ਨਾ, ਵੈਸੇ ਤਾਂ ਮੇਰੇ ਕੱਚ ਵਾਲੇ ਬਰਤਮਾਨ ਹੈਗੇ ਨੇ ਅਚਾਰ ਪਾਉਣ ਵਾਸਤੇ, ਸਟੀਲ 'ਚ ਇੱਕ ਟਾਈਮ ਉਹ ਫੁੱਲ ਨੇ, ਆਪਾਂ ਅਚਾਰ ਪਾਉਣਾ ਤਾਂ ਇਹਦੇ ਵਿੱਚ ਪਾ ਸਕਦੇ ਹਾਂ। ਜਾਂ ਕੋਈ ਐਕਸਟਰਾ ਚੀਨੀ ਲਿਆਂਦੀ ਉਹ ਬਚ ਗਈ, ਕਈ ਵਾਰ ਜ਼ਿਆਦਾ ਲਿਆਉਂਦੇ ਹਾਂ ਅਸੀਂ ਗਰਮੀਆਂ ਵਿੱਚ, ਫਿਰ ਇਹਦੇ ਵਿੱਚ ਪਾ ਲਓ। ਚਾਵਲ ਦਾ ਵੱਡਾ ਪੈਕੇਟ ਆਉਂਦਾ ਉਹ ਇਹਦੇ ਵਿੱਚ ਪਾ ਲਓ। ਕੋਈ ਵੀ ਚੀਜ਼ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਸਟੋਰ ਕਰ ਸਕਦੇ ਹੈਗੇ। ਬਹੁਤ ਅੱਛਾ ਖਾਸਾ ਸਾਈਜ਼ ਹੈ ਇਹਦਾ। ਇਹ ਵੀ ਮੈਂ ਦੋ ਲੈ ਕੇ ਆਈ ਹਾਂ, 60 ਰੁਪੀਸ ਦਾ ਇੱਕ ਹੈ ਇਹ। ਤੇ ਇਸ ਤੋਂ ਬਿਨਾਂ ਮੈਂ ਲੈ ਕੇ ਆਈ ਹਾਂ ਆਹ ਵਾਲੇ ਮਾਈਕਰੋਫਾਈਬਰ ਵਾਲੇ ਕਲੋਥ, ਆਹ ਲੈ ਕੇ ਆਈ ਮਾਈਕਰੋਫਾਈਬਰ ਵਾਲੇ ਕਲੋਥ ਦੋ ਪੀਸ। ਇਹਨਾਂ ਦਾ ਪ੍ਰਾਈਸ 60 ਰੁਪੀਸ ਹੈ। 60 ਜਾਂ 100 ਵਾਲੇ ਵੀ ਹੈਗੇ ਸੀ, ਉਹ ਵੱਡੇ ਪੀਸ ਸੀ, ਪਰ ਮੈਨੂੰ cleaning ਪਰਪਸ ਲਈ ਚਾਹੀਦੀ ਸੀ। ਮੈਨੂੰ ਆਹ ਸਾਈਜ਼ ਮੈਨੂੰ ਠੀਕ ਲੱਗਿਆ ਵੀ ਹੱਥ 'ਚ ਆ ਜੇ, ਬਹੁਤ ਵੱਡਾ ਵੀ ਫਿਰ ਤੰਗ ਕਰਦਾ। ਆਹ ਮੈਨੂੰ ਠੀਕ ਲੱਗਿਆ cleaning ਪਰਪਸ ਵਾਸਤੇ, ਜਿਵੇਂ ਮੈਂ ਕਿਚਨ ਵਗੈਰਾ ਕਲੀਨ ਕਰਨੀ ਹੈ, ਡਸਟਿੰਗ ਕਰਨੀ ਹੈ, ਆਹ ਮੈਨੂੰ ਠੀਕ ਲੱਗਿਆ। ਇਹ ਮੈਂ ਸਪੈਸ਼ਲੀ ਰੱਖੂੰਗੀ ਮਿਰਰਸ ਵਾਸਤੇ ਜਾਂ ਕਿਚਨ ਦਾ ਮਾਈਕਾ ਵਗੈਰਾ ਯੂਜ਼ ਕਰਨ ਵਾਸਤੇ ਜਾਂ ਕਬਰਡ ਦਾ ਮਾਈਕਾ ਕਰਨਾ, ਜਿਵੇਂ ਸਕ੍ਰੈਚ ਨਾ ਪੈਣ ਜਿਹੜੀ ਚੀਜ਼ 'ਤੇ, ਬਸ ਉਹ ਉਹਨਾਂ ਵਾਸਤੇ ਰੱਖਦੀ ਹੁੰਦਾ ਮਾਈਕਰੋਫਾਈਬਰ ਵਾਲੇ ਮੈਂ। ਇਹ ਵੀ 60 ਰੁਪੀਸ ਦਾ ਇੱਕ ਆਇਆ, 120 ਦੇ ਦੋ ਆਏ ਨੇ। ਤੇ ਇਹ ਸੀ ਇੰਨੀ shopping. ਸਾਰੀ shopping ਵਿੱਚੋਂ ਮੈਨੂੰ ਆਹ ਚੀਜ਼ ਤੋਂ ਮੇਰੀ ਨਿਗਾਹ ਹੀ ਨਹੀਂ ਹਟ ਰਹੀ ਹੈਗੀ। ਬੜਾ ਕਿਊਟ ਲੱਗਿਆ ਮੈਨੂੰ, ਬਹੁਤ ਹੀ ਬਹੁਤ ਜ਼ਿਆਦਾ ਮੈਨੂੰ ਕਿਊਟ ਲੱਗਿਆ ਵਾਲਾ।
ਚਲੋ ਜੀ, ਹੁਣ ਕੱਪੜੇ ਵਗੈਰਾ ਚੇਂਜ ਕਰਦੇ, ਖਾਣੇ ਦੀ ਤਿਆਰੀ ਕਰਦੇ ਹਾਂ, ਕਿਚਨ 'ਚ ਜਾਂਦੇ ਹਾਂ ਕਿਉਂਕਿ ਆਲਰੇਡੀ ਟਾਈਮ 6:45 ਦਾ ਹੋ ਗਿਆ। ਅਤੇ ਚੇਂਜ ਕਰਕੇ ਚੱਲੀਏ ਕਿਚਨ ਵਿੱਚ, ਆਟਾ ਗੁੰਨ੍ਹਦੀ ਹਾਂ, ਸਬਜ਼ੀ ਵਗੈਰਾ ਗਰਮ ਕਰਦੀ ਹਾਂ। ਐਂਡ ਜਿਹੜਾ ਦਾਲ ਅਤੇ ਕਿਨੂਆ ਵਾਲਾ ਬੈਟਰ ਬਚਿਆ ਪਿਆ ਸੀ ਨਾ ਸਵੇਰੇ, ਥੋੜ੍ਹਾ ਜਿਹਾ ਮੈਂ ਬਿਨਾਂ ਸਬਜ਼ੀਆਂ ਤੋਂ ਬਚਾਇਆ ਸੀਗਾ, ਜ਼ਿਆਦਾ ਲੱਗਿਆ ਮੈਨੂੰ, ਥੋੜ੍ਹਾ ਜਿਹਾ ਮੈਂ ਰੱਖ ਲਿਆ ਸੀਗਾ। ਅਤੇ ਉਹਨੂੰ ਪਤਲਾ ਕਰਕੇ ਹੁਣ ਮੈਂ ਇੱਕ ਰੋਟੀ ਬਣਾ ਲਈ ਆਪਦੇ ਵਾਸਤੇ। ਜਿਵੇਂ ਆਪਾਂ ਚੀਲਾ ਬਣਾਉਂਦੇ ਨੋਨ ਸਟਿਕ ਪੈਨ 'ਤੇ, ਜਿਵੇਂ ਪਤਲੀ ਜਿਹੀ ਰੋਟੀ ਫੈਲਾ ਲਈ, ਇੰਨੀ ਜ਼ਿਆਦਾ ਟੇਸਟੀ ਬਣੀ, ਇੰਨੀ ਜ਼ਿਆਦਾ ਟੇਸਟੀ ਬਣੀ ਨਾ। ਮੈਂ ਥੋੜ੍ਹੀ ਜ਼ਿਆਦਾ ਹੀ ਸੇਕ ਕੇ ਰਾੜ ਕੇ ਕਰਿਸਪ ਜਿਹੀ ਕਰਤੀ, ਮੈਨੂੰ ਐਂ ਲੱਗਾ ਜਿਵੇਂ ਉਹ ਹੁੰਦਾ ਡੋਸਾ ਹੁੰਦਾ। ਬਹੁਤ ਜ਼ਿਆਦਾ ਟੇਸਟੀ ਲੱਗੀ। ਸਿਰਫ ਇੱਕ ਰੋਟੀ ਦਾ ਹੀ ਮਟੀਰੀਅਲ ਸੀ, ਨਹੀਂ ਮੇਰਾ ਦਿਲ ਕਰਦਾ ਸੀ ਮੈਂ ਇੱਕ ਹੋਰ ਬਣਾ ਲਾਂ, ਬਹੁਤ ਜ਼ਿਆਦਾ ਮੈਨੂੰ ਸਵਾਦ ਲੱਗੀ। ਇਸ ਤਰ੍ਹਾਂ ਹੀ ਜੇ ਤੁਸੀਂ ਕਣਕ ਦੀ ਰੋਟੀ ਨਹੀਂ ਖਾਣਾ ਚਾਹੁੰਦੇ, ਤੁਹਾਨੂੰ ਲੱਗਦਾ ਵੀ ਰੋਟੀ ਛੱਡ ਨਹੀਂ ਸਕਦੇ ਹੈਗੇ, ਤੁਸੀਂ ਇਸ ਤਰ੍ਹਾਂ ਦਾਲ ਦੀ ਰੋਟੀ ਬਣਾ ਸਕਦੇ ਹੋ। ਦਾਲ ਨੂੰ ਪੀਸ ਕੇ ਫਰਿੱਜ ਵਿੱਚ ਰੱਖ ਲਓ, 2 ਦਿਨ ਖਰਾਬ ਨਹੀਂ ਹੁੰਦੀ। ਅਤੇ ਉਹਦੇ ਕਦੇ ਸਿੰਪਲ ਰੋਟੀ ਬਣਾ ਲਓ, ਕਦੇ ਤੁਸੀਂ ਚੀਲਾ ਬਣਾ ਲਓ। ਇਸ ਤਰ੍ਹਾਂ ਤੁਸੀਂ ਗਲੂਟਨ ਫਰੀ ਰੋਟੀ ਖਾ ਸਕਦੇ ਹੋ ਕਣਕ ਦੀ ਰੋਟੀ ਦੀ ਜਗ੍ਹਾ। ਅਤੇ ਹੁਣ ਡਿਨਰ ਸਾਡਾ ਹੋ ਗਿਆ ਸੀ, ਪਰ ਦਵਿੰਦਰ ਨੇ ਹਜੇ ਰੋਟੀ ਨਹੀਂ ਖਾਧੀ ਸੀ। ਕਿਚਨ ਮੇਰੀ ਸਾਫ਼ ਕਰਨ ਵਾਲੀ ਪਈ ਸੀ ਅਤੇ ਬਾਕੀਆਂ ਨੇ ਅਸੀਂ ਖਾ ਲਈ ਸੀਗੀ। ਅਤੇ ਉਹ CD player ਲੈ ਕੇ ਆਏ ਸੀ ਠੀਕ ਕਰਵਾ ਕੇ, ਅਤੇ ਉਹ ਕਹਿੰਦੇ ਮੈਂ ਚਲੋ ਮੈਂ ਫਿਕਸ ਕਰਦਾ, ਮੈਂ ਥੋੜ੍ਹੀ ਗੁਰਬਾਣੀ ਇੱਥੇ ਲਗਾ ਦਾਂ ਵੀ ਕਰਦਾ ਰੂਟੀਨ ਕੋਈ, ਕਿਉਂਕਿ ਮੈਂ ਕਈ ਦਿਨਾਂ ਤੋਂ ਮੈਂ ਕਹਿ ਰਹੀ ਸੀ ਵੀ ਗੁਰਬਾਣੀ ਚੱਲਦੀ ਹੋਵੇ ਘਰੇ। ਫੋਨ 'ਤੇ ਤਾਂ ਮੈਂ ਚਲਾ ਲੈਂਦੀ ਹਾਂ, ਪਰ ਐਟਲੀਸਟ ਕੋਈ CD player 'ਚ, ਕੋਈ ਸਕਰੀਨ 'ਚ ਚੱਲਦੀ ਹੋਵੇ। ਲੋਬੀ ਸਾਡੀ ਸਕਰੀਨ ਲੱਗੀ ਨਹੀਂ, ਅਸੀਂ ਲੈਣ ਦੀ ਦੀਵਾਲੀ ਵੇਲੇ ਸੋਚੀ ਸੀ, ਫਿਰ ਲੈਂਦੇ ਲੈਂਦੇ ਪਤਾ ਨਹੀਂ ਕਿਉਂ ਪਲਾਨ ਕੈਂਸਲ ਹੋ ਗਿਆ। ਅਤੇ ਉਸ ਤੋਂ ਬਾਅਦ ਹੁਣ ਲੈਣੀ ਹੈ, ਥੋੜ੍ਹਾ ਜਿਹਾ ਅਸੀਂ ਇੱਕ ਪਲਾਨ ਹੁਣ ਇੱਕ ਵਾਰ ਆਪਦਾ ਚੇਂਜ ਕੀਤਾ, ਥੋੜ੍ਹਾ ਜਿਹਾ ਠਹਿਰ ਕੇ ਲੈਂਦੇ ਹਾਂ। ਅਤੇ ਇਸ ਤਰ੍ਹਾਂ ਕੁਛ ਸੀਗਾ। ਬਸ ਮੈਂ ਇਹਨਾਂ ਨੂੰ ਹੀ ਕਹਿ ਰਹੀ ਸੀ ਗੁਰਬਾਣੀ ਦੀ ਸੈਟਿੰਗ ਕਰਕੇ ਦਿਓ ਮੈਨੂੰ ਕੋਈ, ਇਹ 'ਚ CD, ਕੋਈ ਪੈਨ ਡਰਾਈਵ ਕੁਛ ਚੱਲੇ, ਵੀ ਉੱਠ ਕੇ ਸਵੇਰੇ ਗੁਰਬਾਣੀ ਲਾਈਏ, ਘਰ ਦਾ ਮਾਹੌਲ ਵਧੀਆ ਬਣੇ। ਅਤੇ ਉਹ ਕਰ ਰਹੇ ਸੀ। ਉਹ ਮੈਨੂੰ ਕਹਿੰਦੇ ਵੀ ਤੂੰ ਸਾਫ਼ ਕਰਕੇ ਦੇ ਦੇ ਸਪੀਕਰ ਵਗੈਰਾ ਸਾਰਾ ਕੁਛ, ਇੱਕ ਵਾਰ ਮੈਂ ਫਿਕਸ ਕਰਦਾ, ਮੈਂ ਸੈਟਿੰਗ ਕਰਦਾ। ਮੈਂ ਉਹ ਸਪੀਕਰ ਸਾਰਾ ਕੁਛ, CD player ਸਾਫ਼ ਕਰ ਰਹੀ ਸੀ ਕੱਪੜਾ ਮਾਰ ਕੇ। ਕੁਛ ਦੋ ਛੋਟੇ ਰੇਡੀਓ ਸੀਗੇ ਗੁਰਬਾਣੀ ਵਾਲੇ, ਉਹ ਵੀ ਪਏ ਸੀ ਕਾਫੀ ਟਾਈਮ ਦੇ, ਚੱਲ ਨਹੀਂ ਰਹੀ ਸੀ, ਉਹ ਵੀ ਖਰਾਬ ਹੋ ਗਏ ਸੀ ਅਤੇ ਉਹ ਠੀਕ ਕਰਵਾ ਕੇ ਲੈ ਕੇ ਆਏ ਨੇ। ਸਵਿਚਸ ਵਗੈਰਾ ਖਰਾਬ ਸੀ ਉਹਨਾਂ ਦੀਆਂ ਅਤੇ ਉਹ ਠੀਕ ਕਰਵਾਏ ਨੇ। ਇਸ ਤਰ੍ਹਾਂ ਕੁਛ ਇਹ ਸੀ। ਕਹਿੰਦੇ ਮੈਂ ਫੇਰ ਰੋਟੀ ਖਾਊਂਗਾ, ਇੱਕ ਵਾਰ ਮੈਂ ਸੈਟਿੰਗ ਪਹਿਲਾਂ ਇਹਨਾਂ ਦੀ ਕਰਦਾ, ਉਸ ਤੋਂ ਬਾਅਦ ਖਾਣਾ ਖਾਣਾ। ਮੈਂ ਬਸ ਇਹਨਾਂ ਦੀ ਹੈਲਪ ਕਰਾ ਰਹੀ ਸੀ ਨਾਲ। ਦਵਿੰਦਰਾ ਰੇਡੀਓ ਠੀਕ ਕਰਾ ਕੇ ਲੈ ਕੇ ਆਏ ਨੇ, ਚੱਲਦੀ ਨਹੀਂ ਸੀ ਪਹਿਲਾਂ ਰੇਡੀਓ, ਸਵਿਚ ਖਰਾਬ ਸੀ, ਠੀਕ ਹੋ ਗਏ, ਪਰ ਇਹ ਚਿਪ ਚਿਪ ਕਰਨ ਲੱਗੇ ਪਏ ਪਏ, ਪਤਾ ਨਹੀਂ ਕੋਈ ਪਲਾਸਟਿਕ ਹੈ ਇਹ ਮਟੀਰੀਅਲ ਇਹੋ ਜਿਹਾ, ਪਏ ਪਏ ਨਾ ਚਿਪ ਚਿਪ ਕਰਨ ਲੱਗੇ। ਨੇਲ ਪੇਂਟ ਰਿਮੂਵਰ ਨਾਲ ਮੈਲ ਤਾਂ ਉੱਤਰ ਗਈ ਇਹਨਾਂ ਦੀ। ਆਹ ਇੱਕ ਮੈਂ ਸਾਫ਼ ਕੀਤਾ, ਕਿਹੜਾ ਵਾਲਾ, ਆਹ ਸਾਫ਼ ਕੀਤਾ, ਦੇਖੋ ਇੱਥੋਂ ਪਿੱਛੋਂ ਕਾਲਾ ਕਾਲਾ ਹੋਇਆ ਪਿਆ ਸੀ, ਪਰ ਚਿਪ ਚਿਪ ਕਰੀ ਜਾਂਦੇ ਨੇ। ਚਿਪ ਚਿਪ ਹਟ ਕਰਨਾ ਉਤਰੂਗੀ ਜੀ,
ਦੇਖਦੇ ਹਾਂ ਜੀ ਉਹ ਕੋਈ ਪੈਨ ਡਰਾਈਵ ਤੇਰੇ ਕੋਲ ਤਾਂ ਨਹੀਂ ਹੈਗੀ ਇੱਥੇ?
ਚਿਪ ਚਿਪ ਕਰਦੇ ਨੇ। ਨੇਲ ਪੇਂਟ ਰਿਮੂਵਰ ਮੈਂ ਸਾਫ਼ ਕੀਤੇ ਸਾਰੇ, ਇਹ ਮੈਲ ਉਤਰ ਗਿਆ, ਕੋਈ ਸਟ੍ਰਿਪ ਵੀ ਆ ਕਾਲੀ ਹੋ ਗਈ, ਪਰ ਚਿਪ ਚਿਪ ਨਹੀਂ ਉਤਰ ਰਹੀ ਇਹਦੀ, ਚਿਪ ਚਿਪ ਹਟ ਵਾਲੀ ਕਰੀ ਜਾਂਦੀ ਹੈ।
ਮੈਂ ਨਾ ਦਵਿੰਦਰ ਨੂੰ ਕਹਿ ਰਹੀ ਸੀ ਕਿ ਕੁਛ ਇਹੋ ਜਿਹਾ ਸਿਸਟਮ ਹੋਵੇ, ਸਵੇਰੇ ਉੱਠ ਕੇ ਘਰ ਵਿੱਚ ਗੁਰਬਾਣੀ ਲਾ ਦਿਓ ਵੀ ਗੁਰਬਾਣੀ ਚੱਲੇ, ਹੈ ਨਾ, ਕਿਉਂਕਿ ਸਾਡੇ ਵਾਲੇ ਸਕਰੀਨ 'ਤੇ ਅਸੀਂ ਕੈਮਰੇ ਲਾ ਲੈਂਦੇ ਹੈਗੇ, ਉੱਥੇ ਆਦਤ ਹੀ ਨਹੀਂ ਹੈਗੀ ਕਿ ਦਵਿੰਦਰ ਨੂੰ ਐਂ ਹੁੰਦਾ ਵੀ ਚਲੋ ਕੈਮਰੇ ਲਗਾ ਲਈਏ ਅਤੇ ਇੱਕ ਸਕਰੀਨ 'ਤੇ ਐਟਲੀਸਟ ਬਾਣੀ ਚੱਲਦੀ ਹੋਵੇ। ਫਿਰ ਪਹਿਲਾਂ ਤਾਂ ਅਸੀਂ ਲੌਬੀ 'ਚ ਉਹ ਲਿਆਉਣ ਦੀ ਸੋਚ ਰਹੇ ਸੀ, LCD ਲਿਆਵਾਂਗੇ, ਹਾਲੇ ਇੱਕ ਵਾਰ ਪਲਾਨ ਕੈਂਸਲ ਕੀਤਾ, ਉਹ ਵੀ ਲੈ ਕੇ ਆਵਾਂਗੇ। ਪੈਨ ਡਰਾਈਵ ਕੋਸ਼ਿਸ਼ ਕਰ ਰਹੇ ਨੇ ਦਵਿੰਦਰ ਵੀ ਪੈਨ ਡਰਾਈਵ ਚਲਾ ਦਈਏ CD ਵਿੱਚ, ਫਿਰ ਸਵੇਰੇ ਗੁਰਬਾਣੀ ਲਾ ਸਕੀਏ ਆਪਾਂ ਘਰੇ।
ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ।
ਇਹ ਬੈਂਗਾ ਬੋਇਸ ਦੀ ਸੀਡੀ ਇਹ ਪਤਾ
ਭੁੱਖ
ਹੂੰ
ਕਿੰਨੀ ਪੁਰਾਣੀ ਹੈ?
ਬੰਨਾ ਪੁਰੀਆ
ਹੂੰ
24 ਸਾਲ ਪੁਰਾਣੀ।
ਭਾਰ।
24 ਸਾਲ ਪੁਰਾਣੀ ਆ।
2001 ਚ ਲਈ ਸੀ ਕਾਕੇ
ਅੱਛਾ,
ਸਿਆਣਪਾ ਲੱਖ ਹੈ
ਦੇ ਵਿਆਹ ਵੇਲੇ ਜਦੋਂ ਸੀ।
ਨਹੀਂ ਇਹ ਗਾਣਿਆਂ ਵਾਲੀ, ਗਾਣੇ ਨੇ ਇਹ 'ਚ ਕੀ ਹੈ?
ਕਿਵ
ਨਾ, ਕੱਲਾ ਮਿਊਜ਼ਿਕ ਉਹੀ ਬਸ
ਅੱਛਾ
ਸੁਤੈ ਭਾਰ।
ਲੂੰ ਲੂੰ ਕਰਨ ਵਾਲਾ।
ਹੁਕਮ ਰਜਾਈ ਚੱਲਣਾ ਨਾਨਕ
ਅੱਛਾ,
ਜਦੋਂ ਸੀਡੀ ਲਈ ਸੀ ਕਾਕੇ ਦੇ ਵਿਆਹ ਵੇਲੇ ਮੈਂ ਉਸ ਟਾਈਮ ਲਈ ਸੀ ਇਹ।
ਲਿਖਿਆ ਨਾਲ।
ਅੱਛਾ,
ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ
ਚੱਲੂਗੀ?
ਪਤਾ ਨਹੀਂ, ਦੇਖਦੇ
ਚੱਲਦੀ ਨਹੀਂ, ਚੱਲ ਕੇ ਇੱਕ ਵਾਰ ਘੁੰਮ ਕੇ ਜੇ ਖੜ ਗਈ।
ਦੇਖਦੇ ਹਾਂ। ਜੰਗ ਜਾਰੀ ਹੈ। ਆ ਇੰਗਲਿਸ਼ ਮੇਰੀ ਤੰਨਾ।
ਚਲੋ ਇਹਨੂੰ ਤਾਂ ਕੱਢੋ, ਮੈਨੂੰ ਵਾਹਿਗੁਰੂ ਵਾਹਿਗੁਰੂ ਸੈੱਟ ਕਰਕੇ ਦੇ ਦਿਓ।
ਵਾਹਿਗੁਰੂ ਵੀ ਸੈੱਟ ਕਰੂੰ। ਇਹ ਤਾਂ ਮੈਂ ਤਾਂ ਦੇਖਦਾ ਸੀ ਵੀ ਸੀਡੀ 'ਚ ਵੀ ਨਹੀਂ ਆਵਾਜ਼ ਵੱਧ ਰਹੀ।
ਮੈਨੂੰ ਪਾਠ ਵਾਲੀ ਸੈਟਿੰਗ ਕਰਕੇ ਦੇ ਦਿਓ ਬਸ, ਪਾਠ ਦੀ ਸੈਟਿੰਗ ਲਾ ਕੇ ਦੇ ਦਿਓ ਬਸ, ਕੋਈ ਸ਼ਬਦਾਂ ਦੀ ਪਾਠ ਦੀ ਉਹ ਸੈਟਿੰਗ ਕਰ ਦਿਓ।
ਹੈ।
ਉਹ ਹੈ ਨਹੀਂ ਸੀਡੀ ਕੋਈ ਇਹ 'ਚ ਪਈ ਹੋਣੀ ਆ ਗੁਰਬਾਣੀ ਦੀ ਕੋਈ।
ਕਰੂੰ ਮੈਂ ਕਰੂੰਗਾ।
ਦਵਿੰਦਰ ਆਪਦੇ ਕੰਮ ਲੱਗੇ ਪਏ ਸੀ ਅਤੇ ਮੈਂ ਕਿਹਾ ਚਲੋ ਇੰਨੇ ਮੈਂ ਨਿੱਕੇ ਮੋਟੇ ਜਿਹੜੇ ਮੇਰੇ ਕੰਮ ਨੇ ਮੈਂ ਉਹ ਕਰ ਲਾਂ, ਮੈਂ ਉਹ ਆਪਦੇ ਕੰਮਾਂ ਨੂੰ ਲੱਗੀ ਪਈ ਸੀ। ਅਤੇ ਮੈਂ ਇੱਧਰ ਔਰੇਂਜਿਸ ਲੈ ਕੇ ਆਏ ਸੀ ਅੱਜ ਅਸੀਂ, ਅਤੇ ਉਹ ਮੈਂ ਕਿਹਾ ਚਲੋ ਟੋਕਰੀ 'ਚ ਪਾ ਕੇ ਰੱਖ ਦਿੰਦੀ ਹਾਂ, ਲਿਫਾਫੇ 'ਚ ਹੀ ਪਏ ਸੀ ਉਦੋਂ ਦੇ, ਇਹ ਟੋਕਰੀ ਵਿੱਚ ਪਾ ਕੇ ਰੱਖਦਾ। ਔਰੇਂਜ ਦਾ ਮੌਸਮ ਹੈ ਅਤੇ ਔਰੇਂਜ ਦਾ ਲਾਹਾ ਮੈਂ ਕਿਹਾ ਵੱਧ ਤੋਂ ਵੱਧ ਲੈ ਲਈ। ਮੈਨੂੰ ਇਹੀ ਫਰੂਟ ਅੱਛਾ ਲੱਗਦਾ, ਐਪਲ ਮੈਨੂੰ ਅੱਛਾ ਲੱਗਦਾ, ਬਨਾਨਾ ਵੀ ਰੋਜ਼ ਰੋਜ਼ ਖਾਧਾ ਨਹੀਂ ਜਾਂਦਾ, ਅਤੇ ਔਰੇਂਜ ਮੈਂ ਦਿਨ 'ਚ ਦੋ ਵੀ ਖਾ ਲੈਂਦੀ ਹਾਂ, ਸਮਟਾਈਮਸ ਮੈਂ ਤਿੰਨ ਵੀ ਖਾ ਲੈਂਦੀ ਹਾਂ। ਇਹ ਮੈਂ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੀ ਹਾਂ। ਅਤੇ ਕੀ ਕੰਮ ਕਰਤਾ ਤੁਸੀਂ?
ਚੱਕਰਵਰਤੀ ਚਤਰ ਚੱਕਰ ਭਰਤੀ
ਬੀਬੀਆਂ ਨੂੰ ਕੀ ਕਰਤਾ, ਕੀ ਕਰਤਾ?
ਦੋ।
ਚਤਰ ਚੱਕਰ ਪਾਲੇ ਕਾਲੇ
ਉਹ ਜਿਹੜਾ ਡਿਸ਼ ਨਹੀਂ ਚੱਲ ਰਹੀ ਸੀ।
ਅੱਛਾ, ਮੰਮੀ ਵਾਲੀ ਡਿਸ਼ ਚਲਾਤੀ,
ਚਤਰ ਚੱਕਰ ਪਾਸੇ
ਛੋਟਾ ਪਾਠ ਚਲਾਤਾ ਤੇ
ਮੇਰੇ ਵਾਲਾ ਪਾਰਟ ਚਲਾਤਾ, ਦੋ ਬੀਬੀਆਂ ਦਾ ਕੰਮ ਕਰਤਾ ਤੁਸੀਂ ਦੇਖ ਲਓ।
ਵਾਸੇ ਚਤਰ ਚੱਕਰ ਮਾਲਿਐ ਚਤਰ ਚੱਕਰ ਦਾਨਿਐ ਚਾਚਰੀ ਚੰਦ।
ਦੋਨਾਂ ਦੀ ਰਿਕੁਐਸਟ ਪੂਰੀ ਕਰਤੀ,
ਨਾ ਸਤਰੈ ਨਾ ਮਿੱਤਰੈ
ਹੂੰ।
ਖੁਸ਼ ਹੋ ਗਏ ਦੋਨੇ।
ਨਾ ਭਰਮੰ ਨਾ ਬਿਸਰੈ, ਨਾ ਕਰਮੰ ਨਾ ਕਾਏ ਅਜਨਮੰ ਆਜਾਏ।
ਮੰਮੀ ਦਾ ਉੱਧਰ LCD ਚੱਲ ਪਈ, ਉਹ ਪੈਸੇ ਨਹੀਂ ਖਤਮ ਸੀ ਡਿਸ਼ ਵਿੱਚ,
ਨਾ ਚਿਤਰੈ ਨਾ ਮਿੱਤਰੈ ਪਰੇ ਮੈਂ ਪਵਿੱਤਰੈ
ਉਹ ਬੰਦ 15 ਦਿਨਾਂ ਬਾਅਦ ਬੰਦ ਰਹਿ ਜੇ ਨਾ, ਮੰਮੀ ਉੱਥੇ ਜਾਣ ਕਰਕੇ।
ਜੋ 15 ਦਿਨ ਚਲਾਓ ਨਾ, ਹਾਂ,
ਹੂੰ।
ਅਦੀਸੈ ਅਦ੍ਰਿਸੈ ਅਗਰਿਸੈ।
ਤੇ ਉਹ ਚਲਾਉਣੀ ਪੈਂਦੀ ਆ। ਠੀਕ ਹੈ, ਤੇ ਉਹਨੇ ਉਹ ਗੁਰਬਾਣੀ ਚਲਾ ਲਈ,
ਮੰਮੀ ਉੱਥੇ ਚਲੇ ਗਏ।
ਭਗਵਤੀ ਸਭ ਪ੍ਰਸਾਦ
ਮੈਨੂੰ ਚਲਾਉਣ ਦਾ ਉਹਦਾ ਹਿਸਾਬ ਨਹੀਂ ਹੈਗਾ, ਮੈਂ ਤਾਂ ਹਜੇ
ਇਹਦਾ
ਬਸਤੇ ਕੇ ਆਤਿਜ ਦੇਸੈ ਕੇ
LCD ਦਾ
ਉਹ ਤਾਂ ਉੱਥੇ ਚੱਲਦੀ ਨਹੀਂ ਨਾ, ਇੱਥੇ ਸਕਰੀਨ ਲਾਵਾਂਗੇ ਆਪਾਂ।
ਆਭਿਜ ਦਿਸੈ ਕੇ ਆਗੰਜ ਕਰਮੈ ਕੇ ਆਭੰਜ ਭਰਮੈ।
ਨਹੀਂ, ਮੈਂ ਚਲਾ ਲਿਆ ਕਰਾਂ ਉੱਠ ਕੇ ਸਵੇਰੇ, ਮੈਨੂੰ ਤਾਂ ਹਜੇ ਪੰਗੇ ਜੇ ਕਰਨੇ ਨਹੀਂ ਆਉਂਦੇ ਹੈਗੇ, ਪਤਾ ਨਹੀਂ।
ਅੱਛਾ।
ਕੇ ਆਭਿਜ ਕੈ, ਕੇ ਆਦਤ ਸੁਖੈ, ਕੇ ਅਵਧੂਤ ਵਰਨੈ, ਕੇ ਨਿਰਧੂਤ ਕਰਨੈ, ਕੇ ਰਾਜੰ ਪ੍ਰਭਾ ਹੈ, ਕੇ ਧਰਮ ਧੁਜਾ ਹੈ, ਕੇ ਆਸ਼ੋਕ ਵਰਨੈ, ਕੇ ਸਰਬਾ ਆਭਰਨੈ,
ਆਹ ਵੀ ਹੁਣ ਤੁਸੀਂ ਮੈਨੂੰ ਸਿਖਾਤਾ, ਹੁਣ ਮੈਂ ਆਪ ਚੈੱਕ ਕਰੂੰਗੀ, ਮੈਥੋਂ ਚੱਲਦੀ ਹੈ ਤਾਂ ਸਵੇਰੇ ਚਲਾਉਂਗੀ। ਇੱਕ ਵਾਰ ਚਲਾ ਲਓ ਫਿਰ ਤਾਂ ਚਲਾਉਣੀ ਆ ਜਾਂਦੀ ਹੈ। ਇੱਧਰ ਮੈਂ ਦਿਮਾਗ ਜਿਹਾ ਘੱਟ ਹੀ ਲਾਉਂਦੀ ਹਾਂ ਕੰਮਾਂ ਵੱਲ, ਮੈਨੂੰ YouTube ਤੋਂ ਵਿਹਲ ਨਹੀਂ ਮਿਲਦੀ ਹੈਗੀ।
ਹੂੰ, ਠੀਕ ਆ।
ਕੇ ਜਗਤੰ ਕ੍ਰਿਤੀ ਹੈ, ਕੇ ਚਤਰੰ ਚਤਰੀ ਹੈ, ਕੇ
ਵੀਡੀਓ ਬਣਾਓ, ਸ਼ੂਟ ਕਰੋ, ਵੀਡੀਓ ਐਡਿਟ ਕਰੋ, ਅਪਲੋਡ ਕਰੋ।
ਮੈਂ ਬੇਬੇ ਪਾਠ ਸੁਣਿਆ ਕਰੂ ਦੇ।
ਅਰੁਣ ਅਰੂਪ ਹੈ, ਕੇ ਅਨੁਭਉ ਅਨੂਪ ਹੈ, ਕੇ ਆਦ ਅਦੇਵ ਹੈ, ਕੇ ਆਪ ਅਭੇਵ ਹੈ,
ਉਹ ਬੇਬੇ ਜੀ ਕੋਲ ਹੀ ਆ, ਹਾਂ ਫੋਟੋ ਬੇਬੇ ਦੀ ਕੋਲੇ ਪਈ ਹੈ, ਬੇਬੇ ਜੀ ਹਾਜ਼ਰੀ ਭਰਿਆ ਕਰਨਗੇ ਪਾਠ ਦੀ, ਜੇ ਅਸੀਂ ਕੰਮ ਕਰਿਆ ਕਰਾਂਗੇ।
ਹੂੰ, ਬੇਬੇ ਤਾਂ ਪਹਿਲਾਂ ਹੁਣ ਵੀ ਸਾਰਾ ਦਿਨ ਪਾਠ ਸੁਣਦੀ ਸੀ।
ਕੇ ਚਿਤਰੰਗ ਬਹੀ ਹੈ, ਕੇ ਬੇਟਾ ਅਧੀਨ ਹੈ, ਕੇ ਵਕੀਲ ਜਾਕੈ, ਰਹੀਮੈ ਰਿਹਾਕੈ, ਕੇ ਪਾਸਦੇ ਐਮ ਹੈ, ਕੇ ਗੈਬਲ ਗੈਬ
ਹਾਂ, ਜੋ ਪਾਠ ਕਰਾਉਂਦੇ ਸੀ ਬੇਬੇ ਜੀ ਤਾਂ ਬੈਠੇ ਰਹਿੰਦੇ ਸੀ ਪਾਠੀ ਕੋਲੇ ਪਾਠ ਸੁਣਦੇ। ਪਾਠੀ ਆ ਕੇ ਜਾਂਦਾ ਸੀ ਪਾਠ ਕਰਦਾ, ਪਰ ਬੇਬੇ ਜੀ ਥੱਕਦੇ ਸੀ, ਚੌਂਕੜੀ ਮਾਰ ਕੇ ਬੈਠੇ
ਬੇਬੇ
ਹੈ,
ਰਹਿੰਦੇ ਸੀ।
ਕਹਿੰਦੀ ਉੱਚੀ ਪੜ੍ਹ।
ਕੇ ਅਫਵਲ ਗੁਨਾਹ ਹੈ, ਕੇ ਸ਼ਾਹਨ ਸ਼ਾਹ ਹੈ, ਕੇ ਕਾਰਨ ਕੋ ਨਿੰਦ ਹੈ, ਕੇ ਦੁਖੀ ਬੇਹਮਦ ਹੈ, ਕੇ ਰਾਜ
ਜੇ ਪਾਠੀ ਹੌਲੀ ਪਾਠ ਪੜ੍ਹਨ ਲੱਗ ਗਏ ਮੂੰਹ 'ਚ ਸਾਡੇ ਬੇਬੇ ਜੀ ਕਹਿੰਦੇ ਬੁੜ ਬੁੜ ਲੱਗ ਗਿਆ ਕਰਨ ਮੂੰਹ 'ਚ, ਬੁੜ ਬੁੜ ਕਰੀ ਜਾਂਦਾ।
ਹੂੰ,
ਕਰਨੀਮ ਹੈ, ਕੇ ਕਰਮੰ ਕਲੀਮ ਹੈ, ਕੇ ਸਰਬੰ ਕਲੀ ਹੈ, ਕੇ ਸਰਬੰ ਦਲੀ ਹੈ, ਕੇ ਸਰਬੱਤਰ ਮਾਨਿਆ, ਕੇ
ਥੱਕ ਜਾਂਦੇ ਕਿਉਂਕਿ ਉੱਚੀ ਬੋਲਣਾ ਵੀ ਥੱਕ ਜਾਂਦਾ ਨਾ ਆਪਾਂ, ਜੇ ਉੱਚੀ ਬੋਲ ਬੋਲ ਪੜੀਏ ਥੱਕ ਜਾਂਦੇ ਨੈਚੁਰਲੀ।
ਸਵੇਰੇ ਸ਼ਾਮ ਬੇਬੇ ਪਾਠ ਸੁਣਿਆ ਕਰੂ।
ਸਰਬੱਤਰ ਦਾਨਿਆ, ਕੇ ਸਰਬੱਤਰ ਗਉਨੈ, ਕੇ ਸਰਬੱਤਰ ਪਉਨੈ,
ਹਾਂ, ਸਾਰੇ ਸੁਣਿਆ ਕਰਾਂਗੇ, ਇਕੱਲੀ ਬੇਬੇ ਨੇ ਨੀ ਸੁਣਨਾ, ਆਪਾਂ ਵੀ ਸੁਣਨਾ।
ਨਹੀਂ, ਚਲ ਬੇਬੇ ਜਾ ਸੁਣਿਆ ਕਰੂ।
ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ, ਕੇ ਸਰਬੱਤਰ ਰਾਜੈ, ਕੇ ਸਰਬੱਤਰ ਸਾਜੈ, ਕੇ ਸਰਬੱਤਰ ਦੀਨੈ, ਕੇ ਸਰਬੱਤਰ ਲੀਨੈ, ਕੇ ਸਰਬੱਤਰ ਜਾਹੋ, ਕੇ ਸਰਬੱਤਰ ਭਾਹੋ, ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ, ਕੇ ਸਰਬੱਤਰ ਕਾਲੈ, ਕੇ ਸਰਬੱਤਰ ਪਾਲੈ, ਕੇ ਸਰਬੱਤਰ ਹੰਸੈ,
ਬੇਬੇ ਤਾਂ ਹੁਣ ਹਾਜ਼ਰੀ ਭਰੂ ਕੋਲੇ, ਆਪਾਂ ਆਪਣੇ ਵਾਸਤੇ ਕਰਾਏ ਵੀ ਕੰਨਾਂ 'ਚ ਬਾਣੀ ਪਵੇ, ਮਾਹੌਲ ਘਰ ਦਾ ਵਧੀਆ ਬਣੇ। ਹੋਰ ਸੁਣਨੀ ਜੀ ਸਵੇਰ ਲੱਗਦੇ ਲੱਗਦਾ ਨਹੀਂ ਸੀ ਵੀ ਦਿਨ ਚੜ੍ਹਿਆ, ਕੋਈ ਪੋਜ਼ੀਟਿਵ ਐਨਰਜੀ ਜੀ ਨਹੀਂ ਆਉਂਦੀ ਸੀ। ਮੈਂ ਫੋਨ 'ਤੇ ਲਾ ਲਾਂਦੀ ਸੀ, ਉਹ ਬੰਦ ਹੋ ਜਾਂਦਾ ਸੀਗਾ, ਉਦੋਂ ਬਾਅਦ ਫਿਰ ਲਾਉਣਾ, ਫਿਰ ਭੁੱਲ ਜਾਂਦੀ, ਰਿਪੀਟ 'ਤੇ ਲੱਗਦਾ ਨਹੀਂ ਸੀ ਵਾਰੀ ਵਾਰੀ, ਬਸ ਐਂ ਨਹੀਂ ਚੱਲਦਾ ਸੀਗਾ। ਦਵਿੰਦਰ ਖਾ ਰਹੇ ਨੇ ਫੁਲਕਾ ਤੇ ਇਹਨਾਂ ਨੂੰ ਮੇਰੀ ਸਬਜ਼ੀ ਨਹੀਂ ਪਸੰਦ ਆਈ ਲੋਬੀਆ ਦੀ, ਇੰਨੀ ਸਵਾਦ ਸਬਜ਼ੀ ਬਣੀ ਹੋਈ ਹੈ, ਛੋਲੂਆ ਖਾ ਰਹੇ ਨੇ।
ਕੇ ਸਰਬੱਤਰ ਮਾਨਿਆ, ਸੁਦੈਵੰ ਪ੍ਰਧਾਨਿਆ, ਕੇ ਸਰਬੱਤਰ ਜਾਪਿਆ, ਕੇ ਸਰਬੱਤਰ ਥਾਪਿਆ, ਕੇ ਸਰਬੱਤਰ ਭਾਵੈ, ਕੇ ਸਰਬੱਤਰ
ਗੁਆਂਢ ਚੋਂ ਆ ਗਿਆ, ਪਿੰਡਾਂ 'ਚ ਐਂ ਸੁੱਖਾ ਨਾ, ਆਂਢੀ ਗੁਆਂਢੀ ਦੇ ਜਾਂਦੇ ਨੇ ਸਬਜ਼ੀ।
ਹੂੰ,
ਮਾਨੈ,
ਅੱਜ ਜਿਵੇਂ ਉਹਨਾਂ ਦੇ ਮਰਗਤ ਹੋ ਗਈ ਸੀ ਗੁਆਂਢੀਆਂ ਦੇ, ਉਹ ਮਕਾਨ ਆਈਆਂ ਸੀਗੀਆਂ ਤੇ ਸਬਜ਼ੀ ਬਣਾਈ ਸੀ, ਚਲੋ ਬਚ ਜਾਂਦੀ ਖੁੱਲ੍ਹੀ ਬਣਾਉਂਦੇ ਆ, ਤੇ ਉਹ ਦੇ ਗਏ ਸਬਜ਼ੀ।
ਕੇ ਸਰਬੱਤਰ ਇੰਦਰੈ, ਕੇ ਸਰਬੱਤਰ ਚੰਦਰੈ, ਕੇ ਸਰਬੰ ਕਲੀਮੈ, ਕੇ ਸਰਬੰ ਕਹੀਮੈ, ਕੇ ਆਕਲ ਕਲਾਮੈ, ਕੇ ਸਾਹਿਬ
ਮੰਮੀ ਨੇ ਵੀ ਖਾਧੀ ਆ, ਮੰਮੀ ਨੂੰ ਵੀ ਦੂਜਿਆਂ ਦੀ ਸਬਜ਼ੀ ਬਹੁਤ ਪਸੰਦ ਆਉਂਦੀ, ਘਰ ਦੀ ਘੱਟ ਪਸੰਦ ਕਰਦੇ ਨੇ।
ਮੰਮੀ ਸੋਲੋ ਦਾ ਹੈ।
ਸਲਾਮੈ,
ਛੋਲੂਆ ਤੋਂ ਮੰਮੀ ਦਾ ਫੇਵਰਟ ਆ।
ਕੇ ਹੁਸਨ ਵਜੂਹ ਹੈ, ਤਮਾਮੁਲ ਰਜੂ ਹੈ, ਹਮੀਦੁਲ ਸਲਾਮੈ, ਸਰੀਫੰ ਮੁਦਾਮੈ, ਗਨੀਮੁਲ ਸਿਕਸਤੈ, ਗਰੀਬੁਲ ਪਰਸਤੈ, ਦਿਲਮੁਲ
ਹੁਣ ਲੋਬੀਆ ਤੇ ਪਈ ਹੈ, ਕੱਲ੍ਹ ਨੂੰ ਸਾਰਿਆਂ ਨੂੰ ਉਹੀ ਖਵਾਊਂ, ਕੱਲ੍ਹ ਨੂੰ ਕੋਈ ਸਬਜ਼ੀ ਨਹੀਂ ਬਣਦੀ, ਸ਼ਾਮ ਨੂੰ ਬਣੂਗੀ, ਕੱਲ੍ਹ ਨੂੰ ਦਿਨੇ ਉਹੀ ਖਾਣੀ ਆ।
ਮੈਂ ਦਿਨ ਘਰੇ ਨਹੀਂ ਕੱਲ ਨੂੰ।
ਮਕਾਮੈ, ਜਮੀਨੁਲ ਜਮਾਮੈ, ਕਮੀਨੁਲ ਸੁਮਾਮੈ, ਰਜੂਮੁਲ ਮੇਧਾਮੈ, ਹਰੀਫੁਲ ਅਜੀਮੈ, ਰਜਾਇਕ ਜਹੀਮੈ, ਅਨੇਕ ਤਰੰਗ ਹੈ, ਅਭੇਦ ਹੈ, ਅਭੰਗ ਹੈ, ਅਜੀਜੁਲ ਨਿਵਾਜ ਹੈ, ਗਨੀਮੁਲ ਕਿਰਾਜ ਹੈ,
ਥੋੜ੍ਹੇ ਤਾਂ ਪਰੌਂਠੇ ਬਣਾਉ, ਸਵੇਰੇ ਆਲੂ ਵਾਲੇ ਪਏ ਨੇ, ਆਉਂਗੇ ਤਾਂ ਉਹੀ ਖਵਾਊਂ ਬਸ ਮੈਂ, ਫਿਰ ਬਣਾਉਣੀ ਨਹੀਂ ਜਦ ਤੱਕ ਉਹ ਖਤਮ ਨਹੀਂ ਹੁੰਦੀ। ਮਿਹਨਤ ਲੱਗਦੀ ਮੇਰੀ ਬਾਈ, ਮਸਾਲੇ ਲੱਗਦੇ ਨੇ, ਗੈਸ ਮੱਚਦਾ, ਠੀਕ ਹੈ। ਜਾਂ ਆਟੇ 'ਚ ਗੁੰਦੂ ਨਾ ਖਾਓਗੇ,
ਚੰਗਾ।
ਸਰੂਪ ਸਰੂਪ ਹੈ, ਸਰਮੁਕਤ ਬੇਭੁਕਤ ਹੈ, ਸਰਭੁਗਤ ਪ੍ਰਭਾ ਹੈ, ਸਰਜੂਤ ਸੁਦਾ ਹੈ, ਸੁਦੈਵੁਲ ਸਰੂਪ ਹੈ, ਅਭੇ।
ਕਿਸੇ ਤਰ੍ਹਾਂ ਤਾਂ ਖਵਾਉਂਗੀ ਤੁਹਾਨੂੰ। ਰਾਈਸ ਨਾਲ ਖਾ ਲਿਓ, ਰਾਈਸ ਨਾਲ ਵੀ ਅੱਛੀ ਲੱਗਦੀ ਹੈ। ਹੁਣ ਸੀ ਰਾਤ ਦਾ ਟਾਈਮ, ਕਿਚਨ ਦਾ ਕੰਮ ਹੋ ਗਿਆ ਸੀ ਡਨ। ਮੈਂ ਥੋੜ੍ਹੀ ਸਵੇਰ ਦੀ ਤਿਆਰੀ ਕੀਤੀ, ਆਲੂ ਬੋਇਲ ਕਰਕੇ ਰੱਖੇ ਨੇ, ਸਵੇਰੇ ਬਣਾਉਂਗੀ ਆਲੂ ਵਾਲੇ ਪਰੌਂਠੇ। ਧਨੀਆ ਵੀ ਤੋੜ ਕੇ ਰੱਖ ਲਿਆ, ਫਿਰ ਸਵੇਰੇ ਠੰਡ ਵਿੱਚ ਕਿਹੜਾ ਨਿਕਲੇ ਬਾਹਰ ਤੋੜਨ। ਅਤੇ ਇੱਧਰ ਮੈਂ ਜਮਾ ਰਹੀ ਹਾਂ ਦਹੀਂ ਦੀ ਤਿਆਰੀ ਕਰ ਰਹੀ ਹਾਂ, ਦਹੀਂ ਜਮਾਊਂ ਕੈਸਰੋਲ ਵਿੱਚ, ਜਦੋਂ ਘੱਟ ਜਮਾਉਣੀ ਹੁੰਦੀ ਫਿਰ ਛੋਟੇ ਕੈਸਰੋਲ ਜਮਾ ਲੈਂਦੀ ਹਾਂ। ਇੱਧਰ ਮੈਂ ਦੁੱਧ ਕੱਢਿਆ ਆਪਣੇ ਪੀਣ ਵਾਸਤੇ, ਮੈਂ ਡੇਲੀ ਦੁੱਧ ਪੀਂਦੀ ਹੀ ਪੀਂਦੀ ਹਾਂ, ਠੀਕ ਹੈ। ਕਈ ਵਾਰ ਹਲਦੀ ਵਾਲਾ, ਕਈ ਵਾਰ ਸਿੰਪਲ, ਕਈ ਵਾਰ ਥੋੜ੍ਹੀ ਕੌਫੀ ਪਾ ਲੈਂਦੀ ਹਾਂ। ਇੱਧਰ ਦਹੀਂ ਮੇਰੇ ਕੋਲ ਪਈ ਆ ਪਹਿਲਾਂ ਇੰਨੀ ਕੁ, ਪਰ ਥੋੜ੍ਹੀ ਹੋਰ ਜਮਾਊਂਗੀ ਤਾਂ ਕਿ ਕੋਈ ਗੈਸਟ ਆ ਜਾਏ ਨੈਕਸਟ, ਕੋਈ ਭੈਣ ਭਾਈ ਆ ਜਾਏ, ਆਪਣੇ ਕੋਲ ਚੀਜ਼ ਹੋਵੇ। ਕਿਉਂਕਿ ਪਿੰਡ ਵਿੱਚ ਰਹਿੰਦੇ ਹਾਂ, ਕੋਈ ਸ਼ਹਿਰ ਬਾਜ਼ਾਰ ਨੇੜੇ ਹੈ ਨਹੀਂ, ਜੈਂਟਸ ਘਰੇ ਹੋਣ ਨਾ ਹੋਣ, ਫਿਰ ਆਪਾਂ ਲੇਡੀਜ਼ ਕਿੱਥੇ ਭੱਜਾਂਗੀਆਂ। ਫਰਿੱਜ ਵਿੱਚ ਜਦੋਂ ਤੱਕ ਦੁੱਧ ਅਤੇ ਦਹੀਂ ਖੁੱਲ੍ਹਾ ਨਾ ਪਿਆ ਹੋਵੇ ਸਬਰ ਨਹੀਂ ਆਉਂਦਾ ਹੈਗਾ। ਦੁੱਧ ਹੁੰਦਾ ਕੋਈ ਮਿੱਠੀ ਚੀਜ਼ ਬਣ ਜੂ, ਕੋਈ ਭੈਣ ਭਾਈ ਆ ਗਿਆ ਦਹੀਂ ਹੋਵੇ, ਹੈ ਨਾ। ਬਾਕੀ ਦਾਲ ਸਬਜ਼ੀ ਆਪਣੇ ਸਾਰੇ ਕੁਛ ਨਾ ਕੁਛ ਆਪਾਂ ਘਰੇ ਕਰ ਸਕਦੇ, ਬਣਾ ਹੀ ਸਕਦੇ ਹਾਂ। ਜਿਸ ਦਿਨ ਦਹੀਂ ਥੋੜ੍ਹੀ ਜਮਾਉਣੀ ਹੁੰਦੀ ਫਿਰ ਮੈਂ ਕੈਸਰੋਲ 'ਚ ਜਮਾ ਲੈਂਦੀ ਹਾਂ, ਜ਼ਿਆਦਾ ਜਮਾਉਣੀ ਹੋਵੇ ਫਿਰ ਵੱਡੀ ਗੜਮੇ 'ਚ ਜਮਾ ਲੈਂਦੀ, ਕਿਉਂਕਿ ਕੈਸਰੋਲ ਮੇਰੇ ਕੋਲ ਛੋਟਾ ਹੀ ਇੱਕ ਸਪੇਅਰ ਹਜੇ।
ਇੱਧਰ ਮੈਂ ਜਮਾ ਦਿੰਦੀ ਦਹੀਂ। ਸੋ ਇਸ ਵੀ ਅੱਜ ਵਾਲੀ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ।